ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਆਹਾ ਜੀ ਕਿੱਦਾਂ ਮਿੱਤਰੋ, ਕੀ ਹਾਲ ਚਾਲ ਨੇ ਤੁਹਾਡੇ? ਤੇ ਮਿੱਤਰੋ, ਆਪਾਂ ਚੱਲੇ ਆ ਹਰਿਆਣੇ। ਹਰਿਆਣੇ ਕੀ ਕਰਨ ਚੱਲੇ ਆ, ਤੁਹਾਨੂੰ ਪਤਾ ਹੀ ਆ। ਫਿਰ ਉੱਥੇ ਜਾ ਕੇ ਪਾਉਣੇ ਆ ਟੋਜਨ ਟਾਜਨ। ਅੱਜ ਪੂਰੀਆਂ ਕੁੰਡੀਆਂ ਸਿੰਘ ਫਸਣੇ ਆ। ਆਪਣੇ ਮਿੱਤਰਾਂ ਨੇ ਸੱਦਿਆ ਸੀ ਆਪਾਂ ਨੂੰ ਤੇ ਕਰਨੇ ਦਾ ਫਰੈਂਡਲੀ ਹੈ, ਕੋਈ ਟੂਰਨਾਮੈਂਟ ਕੁਛ ਨਹੀਂ, ਉਦਾਂ ਹੀ ਫਰੈਂਡਲੀ ਟੋਜਨ। ਇੱਥੇ ਯਾਰ ਮੁੰਡਿਆਂ ਨੂੰ ਕਰੇਜ਼ ਬਹੁਤ ਆ ਤੇ ਹੈ ਅਸੀਂ ਹਰਿਆਣੀ ਆ। ਬਲੌਗ ਇੱਥੇ ਸਟਾਰਟ ਕੀਤਾ ਮੈਂ ਸਟਾਰਟਿੰਗ 'ਚ, ਮਾੜਾ ਜਿਹਾ ਦੱਸ ਦਈਏ। ਤੇ ਮੇਰੇ ਨਾਲ ਆਇਆ ਜੈਜੀ, ਉੱਠ ਮਾੜਾ ਜਿਹਾ। ਹੋਰ ਫਿਰ ਕਿਵੇਂ, ਦੱਸ ਫਿਰ ਕੀ ਮਾਹੌਲ ਆ ਇੱਥੇ?
ਹਾਂਜੀ,
ਫਿਰ ਪੂਰਾ ਸਿਸਟਮ ਪੂਰਾ ਪੂਰਾ ਸਿਸਟਮ ਹੈਗਾ ਇੱਥੇ ਯਾਰ, ਬੜਾ ਕੁੱਤੀ ਕੰਮ ਸੌ ਲੱਗੇ ਬੰਦੇ ਦੋ ਤਿੰਨ ਸੌ ਬੰਦਾ ਯਾਰ, ਸਿਰਾ ਕੰਮ ਹੋ ਗਿਆ ਯਾਰ।
ਪੂਰਾ ਸਿਰਾ ਬਈ, ਮੈਂ ਕਹਿੰਦਾ ਬੰਦੇ ਬਈ ਇੱਕ ਨੰਬਰ ਆ ਬਈ।
ਆਪਣੇ ਭਰਾ ਕਿੰਨੇ ਮਿਲੇ ਆ ਜੀ, ਹਨਾ, ਐਂਡ ਗੱਲਬਾਤ ਹੋ ਗਈ।
ਮੈਂ ਕਹਿੰਦਾ ਬਾਈ ਜਿਹੜੀ ਉਹਨਾਂ ਦੀ ਮਹਿਮਾਨ ਨਵਾਜੀ ਆ ਨਾ, ਉਹ ਸਿਰਾ
ਹਾਂ, ਬਾਕੀ ਬਲੌਗ ਦੇਖੋ ਤੁਹਾਨੂੰ ਫੇਰ ਸਵਾਦ ਆਉਣਾ ਯਾਰ। ਆ ਜਾਓ ਮਿੱਤਰੋ ਫਿਰ, ਚਲੋ ਬਲੌਗ ਆ। ਮਿੱਤਰੋ, ਪੰਜਾਬ ਦੀ ਅੱਧ ਖਤਮ ਹੋਣ ਲੱਗੀ ਆ ਤੇ ਹੋ ਗਏ ਆਪਾਂ ਹਰਿਆਣੇ 'ਚ ਐਂਟਰ ਜੀ। ਮੁੰਡਿਓ, ਕੈਂਥਲ ਆਉਣ ਵਾਲੇ ਆ, ਕੈਂਥਲ ਰਹਿ ਗਿਆ ਦਸ ਕਿਲੋਮੀਟਰ। ਜੱਜੀ ਡਰਾਈਵਰ ਆ ਇੱਧਰ, ਜੱਜੀ ਡਰਾਈਵਰ। ਦੇਖੋ ਪਰ ਮਿੱਤਰੋ, ਸਾਹਮਣੇ ਬੱਦਲ ਕਿਵੇਂ ਘੈਂਟ ਕੰਮ ਪਹਾੜਾਂ ਆਹ ਵੜਦੀ ਆ ਜਿਹੜੇ ਫਿਰ ਬਾਹਣ ਗਿੱਲੇ ਹੁੰਦੇ, ਆੜੇ ਵਾਲਾ ਕੰਮ ਹੁੰਦਾ। ਦੇਖ, ਕਹਿੰਦੇ ਪਤਾ ਨਹੀਂ ਗੂਗਲ ਮੈਪ ਕਿੱਧਰ ਲਈ ਫਿਰਦੇ ਜੀ ਹੈਂ। ਚੱਲ ਕੋਈ ਨਾ, ਜਾਣ ਦੇ। ਬਾਈ ਮਿਲੇ ਆਪਾਂ ਨੂੰ ਇੱਥੇ ਟੋਚਨ ਪਰ। ਬਾਈ ਸੈੱਟ ਹੋ? ਠੀਕ ਆ। ਦੇਖਦੇ ਆ ਫਿਰ, ਕਰਦੇ ਆ ਇੱਥੇ ਟੋਚਨ ਪਾਉਣੇ ਆਉਂਦੇ ਆ ਬੰਦੇ ਆਪਣੇ। ਜੱਜੀ ਫਿੱਟਾ ਕੰਮ, ਬਹੁਤ ਦੂਰੋਂ ਆਏ ਆ ਨਾ, ਆ ਗਏ ਬੰਦੇ ਬਹੁਤ ਟਾਈਮ ਬਾਅਦ।
ਪੂਰਾ ਫਿੱਟ।
ਆ ਗਿਆ ਟੋਚਨ ਇੱਕ ਟੋਚਨ ਨਾ।
ਕੀ ਹਾਲ ਹੈ ਵੀਰੇ?
ਠੀਕ ਹੈ ਜੀ, ਕਿਵੇਂ ਹੋ?
ਹੋਰ ਬਈ ਕੀ ਹਾਲ ਆ?
ਵਧੀਆ ਬਾਈ। ਉਹ ਨਹੀਂ ਆਇਆ ਦੁਬਾਰਾ ਜਾਣੇ।
ਪੂਰਾ ਉਹ ਕਰੋ।
ਹਾਂ ਹਾਂ, ਕਿਵੇਂ ਆ?
ਗੱਲਾਂ ਮਾੜੀਆਂ ਨੇ,
ਜੈਜੀ ਦੀਆਂ ਮਾੜੀਆਂ ਯਾਰ, ਮੇਰੀਆਂ ਨਹੀਂ ਹੈਗੀਆਂ।
ਸ਼ਾਮ ਹੀ ਕਰ
ਸ਼ਾਮ ਫਿਰ ਆਈ ਹੁੰਦੀ ਆ ਫਿਰ, ਜੇ ਚੰਗੇ ਕੰਮਾਂ ਨੂੰ ਤਾਂ ਟਾਈਮ ਲੱਗਦਾ ਹੀ ਹੁੰਦਾ ਹੈਗਾ। ਹੋਰ ਕਿਵੇਂ ਬਾਈ,
ਉਧਰ ਗਏ ਸੀ, ਮੈਂ ਉਧਰ ਗਏ ਸੀ।
ਹੈ ਉਧਰ ਗਏ ਸੀ, ਫਿਰ ਅਸੀਂ ਹਰਿਆਣੇ ਆ ਗਏ। ਬਾਈ ਤੁਸੀਂ ਵੀ ਇੱਥੇ ਆ ਗਏ ਨਾ? ਉਹ ਕਿੰਨਾ
ਕਿਵੇਂ ਦੁਬਾਰਾ?
ਕੀ ਹੈ,
ਹੋਰ ਬਾਈ?
ਕਰਤਾ ਰੈਡੀ ਇਹ?
ਹਾਂ ਹਾਂ, ਰੈਡੀ ਹੋਈ ਤਾਂ ਹੀ ਆਏ ਆ ਅਸੀਂ ਸਿੱਧਾ।
ਕਿਵੇਂ ਹੋ?
ਠੀਕ ਆ, ਚਲੋ ਫਿਰ ਕਰੋ ਕੰਮ ਕਰ।
ਪਾਈਏ ਟੋਚਨ,
ਹਾਂ ਹਾਂ, ਪਾਉਣਾ ਹੀ ਪੈਣਾ।
ਨਾ ਬਈ ਆ ਗਏ ਬਸ।
ਪਾਣਾ ਹੀ ਪੈਣਾ। ਪਹਿਲੇ ਚ ਪਹਿਲੇ ਚ ਹੀ ਆ ਕੰਮ।
ਆ ਲੈ ਵੀ ਗਰਾਰੀ ਦੇਖੋ ਮੁੰਡੇ ਦੀ, ਸਿਸਟਮ ਪਾਇਆ ਹੋਇਆ।
ਬੰਦਾ ਚਲਾਉਣ ਵਾਲਾ।
ਕਿਵੇਂ ਲੱਗੀ ਸੀ?
ਲੋ ਜੀ ਮਿੱਤਰੋ, ਮਾੜੀ ਮੋਟੀ ਟੈਸਟਿੰਗ ਚੱਲਦੀ ਪਈ ਆ ਤੇ ਕੰਮ ਕਿਹੜਾ ਕਰ ਦੇਣਾ ਟਪਾ ਦੇਣਾ।
ਲੈ ਵੀ ਹੋਈ ਜਾਂਦੇ ਆ ਤਿਆਰ, ਕਹਿੰਦੇ ਹਵਾ ਕੱਢਣ ਲੱਗ ਗਏ। ਪਲਸਰ ਨਾਲ ਇੱਕ ਸੌ ਪੱਚੀ ਸੀਸੀ ਵਰਸਸ ਸੌ ਸੀਸੀ ਸਪਲੈਂਡਰ। ਪਲਸਰ ਸਟਾਕ ਆ। ਇੱਧਰ ਬਾਈਆਂ ਦੀ ਸੈਟਿੰਗ ਕੀਤੀ ਹੋਈ ਆ ਮਗਰ ਗਰਾਰੀ ਦੀ। ਮੂਹਰੇ ਵੇਟ ਆ
ਪਹਿਲੀ ਵਾਰ ਹੋਣ ਜਾ ਰਿਹਾ ਪਲਸਰ ਵਰਸਸ ਸਪਲੈਂਡਰ।
ਇੱਕ ਸੌ ਪੱਚੀ ਸੀਸੀ।
ਕੀ ਲੱਗਦਾ ਹੈ?
ਐ ਵੀ
ਆ ਪਾਸੇ ਕਰ ਲਓ ਮਾੜਾ ਜਿਹਾ। ਉੜਦਾ ਹੀ ਨਹੀਂ ਵੈਸੇ ਇੰਨਾ ਔਖਾ।
ਆਹ ਫੜਾ ਪਰਨਾ ਇਹ ਮੈਨੂੰ।
ਠੂਡਾ ਮਾਰੇ ਕੱਖ ਖੜਦਾ ਇਹ। ਇੱਥੇ ਨਾ ਕਲੱਚ ਵਾਲਾ ਬਹੁਤ ਕੰਮ ਮਾੜਾ। ਮੈਂ ਪਹਿਲਾਂ ਲਾਇਆ ਨਾ ਕਲੱਚ, ਪਹਿਲਾਂ ਹੀ ਛੱਡ ਦਿੰਦੇ ਆ, ਪਹਿਲਾਂ ਹੀ ਛੱਡ ਦਿੰਦੇ ਆ। ਮੈਂ ਮੈਂ ਕਲੱਚ ਉਹ ਬੰਦੇ ਵੇਚਦੇ ਬਰਾਬਰ ਕਲੱਚ ਛੱਡਣ ਯਾਰ।
ਯਾਰ ਉਹ ਬੰਦੇ ਨਹੀਂ ਫਿਰ, ਉਹ ਬੰਦੇ ਨਹੀਂ ਜਿਹੜਾ ਉਹ ਲੈਨ ਲੈਨ ਮਾਰ।
ਮੈਂ ਪਾਇਆ ਦੋ ਵਾਰੀ, ਮੁੰਡਾ ਵੱਡਾ ਬਹਿ ਗਿਆ। ਪਹਿਲਾਂ ਕਲੱਚ ਛੱਡੀ ਜਾਣਾ, ਕਲੱਚ ਨਹੀਂ ਛੱਡ।
ਐ ਵੀ ਆ ਗਿਆ ਪਲਸਰ।
ਬਰਾਬਰ ਕਲੱਚ ਤੇ ਜ਼ੋਰ ਦਾ ਪਤਾ ਲੱਗਦਾ। ਹੁਣ ਜੇ ਬਰਾਬਰ ਛੁੱਟੂਗਾ ਪਤਾ ਲੱਗੂਗਾ ਜ਼ੋਰ ਦਾ।
चल कोई नहीं, मेरी
है क्या लगता है? नहीं क्या लगता है क्या बनेगा? एक काम करवा दो। नहीं तू बता। जानदार है वो, जानदार है। तो ये क्या है? नहीं बता क्या बनेगा?
ਓਏ ਥਮ ਜਾ ਛੱਡੋ ਯੋ।
ओए
ਇਧਰ ਦੇਖੋ ਓਏ, ਚੱਕ ਵੀ
ਕੋਈ ਨਹੀਂ, ਚੰਦ ਸੀ ਛੱਡ ਦੇ, ਕੋਈ ਨਹੀਂ। ਸੀਟੀ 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 ਅੰਦਰ ਬਾਈ ਮੇਰੇ ਵਾਲਾ ਹੈ
ਮੈਂ ਬੰਦਾ ਤਗੜਾ ਪੈਂਦਾ ਚੈਨ, ਮੈਂ ਬੰਦਾ ਤਗੜਾ ਪੈਂਦਾ ਚੈਨ ਹੀ ਉੱਤਰ ਜਾਂਦੀ ਆ।
ਸੀਟੀ ਸੌ ਹਾਂ ਪਲਸਰ।
ਚੈਨ ਉਤਰ ਗਈ ਬਾਈ। ਐ ਵੀ ਕਹਿੰਦੇ ਕਰ ਲਿਆ ਸਟਾਰਟ, ਕਰਦੇ ਸੈਟਿੰਗ ਮੁੰਡਿਆ।
ਬਾਈ ਸੀਟੀ ਸੋਨਾ ਪਾਓ ਹੁਣ। ਬਾ ਵੇਟ ਚਾਹੀਦਾ ਯਾਰ, ਉਹਦੇ ਮੂਹਰੇ ਵੇਟ ਹੈ ਨਹੀਂ।
सीटी सोना तो पावा सुन तो तो थावा हीरा फिर न कमरे ने सबके मुंह पड़ाओ फिर लगे।
ਏਦਾਂ ਹੀ ਆ, ਮੂੰਹ ਪੇ ਹੀ ਵੇੜ ਦਿੱਤੇ ਹਮ ਕੈਮਰਾ।
ਇਹ ਮੈਂ ਛੋਟਾ ਜਾਨ ਸਾਡੀ ਲਾ।
ਸਹੀ ਨਹੀਂ ਗੱਲ, ਮੂੰਹ ਤੇ ਹੀ ਲਾ ਦਈਦਾ ਕੈਮਰਾ।
ਰਾਹ ਚ ਆਉਂਦੇ ਜਿਹੜਾ ਪਾਊਡਰ ਲੱਗਿਆ ਉਹ ਵੀ ਦਿਖਾ।
ਕਿਹੜਾ ਪਾਊਡਰ?
ਮਿੱਟੀ।
ਚੈਨ ਚਾੜ ਲਓ।
ਹੋਰ ਉਹ ਤਾਂ ਬਾਹਲਾ ਖਤਰਨਾਕ ਕੰਮ ਹੋਇਆ, ਇੱਥੇ ਆ ਕੇ ਸੈੱਟ ਜੇ ਹੋਏ ਆ ਮੂੰਹ ਹੱਥ ਧੋਤਾ। ਕਿਹੜੇ ਰਾਹ ਨਹੀਂ ਹੋਏ ਤੁਸੀਂ?
ਅਸੀਂ ਤਾਂ ਆਏ ਆ,
ਮਾਮਾ ਟੱਕਰਿਆ ਕੋਈ?
ਸਾਨੂੰ ਨੀ ਟੱਕਰ।
ਸਾਨੂੰ ਦੋ ਟੱਕਰੇ, ਦੋਨੇ ਨਾਕੇ ਤੋੜੇ।
ਸਾਨੂੰ ਨੀ ਕੋਈ ਟੱਕਰ।
ਇੰਜਣ ਆਪਣੇ ਦੂਜੇ ਦਾ ਟੋਚਨ
ਇੰਜਨ ਬਦਲਿਆ ਹੋਇਆ।
ਲਵੇ ਚ ਫਿੱਟ ਕਰਦੀ ਪਾਉਣੀ।
ਪੱਕੇ ਸਕੀਮੀ ਜੱਟ ਆ, ਤਾਂ ਹੀ ਟਾਈਮ ਲਾਤਾ ਹਨਾ।
ਹੋਰ ਬਾਰਾਂ ਵਜੇ ਤੁਰੇ ਸੀ।
ਨਾ ਨਾ ਕਰਦੇ ਪਹਿਲਾਂ ਵੀ।
ਉਹ ਯਾਰ ਮੈਨੂੰ ਇਹ ਰਾਤ ਮੋਟਰਾਂ ਲੈ ਗਿਆ, ਇਹਨੂੰ ਮੈਂ ਕਿਹਾ
ਅੱਛਾ, ਤਾਂ ਨਹੀਂ ਗੱਲ ਬਣੀ। ਨਹੀਂ ਹੁਣ ਨੂੰ ਟ- ਸਵੇਰ ਨੂੰ ਹੀ ਇੱਥੇ ਹੋਣਾ ਸੀ।
ਆ ਆ ਖਰਾਬ ਆ ਯਾਰ, ਹਵਾ ਨਿਕਲਦੀ। ਹਾਂ ਜਾਜੀ, ਆ ਟੂਟੀ ਖਰਾਬ ਹੋਈ ਪਈ ਆ।
ਹਵਾ ਨਹੀਂ ਨਿਕਲਦੀ।
ਜਾਜੀ ਨੇ ਲੇਟ ਆ ਹੋ ਗਿਆ
ਓਏ, ਵੇਟ ਦਾ ਤਾਂ ਹੋਇਆ ਨਹੀਂ,
ਹੋ ਗਿਆ।
ਹੱਲ,
ਗੇਜੀ ਦਾ ਨਾਂ ਲੈ ਕੇ ਮੈਨੂੰ ਕਿਤੇ ਚੱਲੂਗਾ।
ਵੇਟ ਦਾ ਤਾਂ ਹੱਲ ਹੋਇਆ ਨਹੀਂ।
ਵੇਟ ਦਾ ਹੱਲ ਕਰੋ।
ਮਾੜਾ ਮੋਟਾ ਪੈ ਜੂ ਬਿਨਾ ਪਲੇਟਾਂ ਦੇ, ਬਾਹਲਾ ਜ਼ਿਆਦਾ ਉੱਠੂ ਹਨਾ।
ਹੈਂ, ਤੂੰ ਖੜਾ ਹੀ ਰਹਿਣਾ।
ਸਪਲੈਂਡਰ ਨਾਲ ਨਹੀਂ, ਪਲਸਰ ਨਾਲ ਹੀ ਅੜੀ ਜਾਣੀ ਹੈ ਹਨਾ।
ਉਹ ਕਿੱਟ ਪਾ ਦਿੰਨੇ ਮੂਹਰੇ ਇਹਦੇ।
ਉਹ ਲੈ ਬੇਇੱਜ਼ਤੀ।
ਇਹ ਚੇਨ ਖਰਾਬ ਆ, ਚੇਨ ਖਰਾਬ
ਓਏ ਗਾਹਾਂ ਨੂੰ ਹੀ ਚਲਾ ਬਸ, ਬੈਕ ਨਾ ਕਰ।
ਬਾਬੇ, ਹੁਣ ਸੀ ਟੀ ਹੰਡਰਡ
ਜ਼ਿਆਦਾ ਕੰਮ ਕਰਦੀ, ਜ਼ਿਆਦਾ ਕੰਮ ਤੋਂ ਵਧੀਆ ਕੰਮ।
ਸੀ ਟੀ ਹੰਡਰਡ ਜਿਵੇਂ ਕਿ ਤੁਹਾਨੂੰ ਪਤਾ ਸੌ ਸੀਸੀ ਆ, ਆਹ ਦੇਖੋ ਸੌ ਲਿਖਿਆ ਕਿੱਡਾ ਵੱਡਾ। ਸਪਲੈਂਡਰ ਇਹ ਤਾਂ ਤੁਸੀਂ ਦੇਖ ਲਿਆ ਕੀ ਪ੍ਰੋਗਰਾਮ ਬਣਾਈ ਉੱਠ ਕੇ ਤੁਰਿਆ ਸੀ, ਤੇ ਇਹਦਾ ਪ੍ਰੋਗਰਾਮ ਹੁਣ ਦੇਖ ਲਾਂਗੇ ਕੀ ਬਣਦਾ।
ਉਹ ਬਸ ਮਾਣ ਆਪਾਂ ਨੂੰ।
ਬਮਾਣਾ ਤਾਂ ਹੀ Gopi Uppal ਲਿਖਿਆ।
ਚੇਨ ਲੈ
ਬਾਬੇ, ਹੁਣ ਆ ਦੇਖੋ simple C T hundred versus simple Pulsar.
ਹਾਂ ਵੀ ਜੀ,
ਲਓ ਜੀ,
ਆ ਜਾਓ ਬਈ। ਆ ਬਾਬਾ ਸੁੱਖ ਰੱਖੇ, ਮੱਥਾ ਟੇਕ ਕੇ ਚੜੀ ਹੁਣ।
ਬਸ ਹਿਸਾਬ ਨਾਲ
ਇਹ ਕਿੱਥੇ ਦਬਦਾ?
ਮੈਂ ਪਾਵਾਂ ਸਪਲੈਂਡਰ ਆਉਂਦੀ ਪਾਉਂਦੇ ਆ।
ਇੱਕ ਸੌ ਪੱਚੀ ਸੀਸੀ ਵਰਸਸ ਸੌ ਸੀਸੀ।
ਓਏ ਨਹੀਂ, ਓਏ ਗੋਪੀ, ਇਹਨੂੰ ਇੱਧਰ ਨੂੰ ਕਰ, ਇੱਧਰਲਾ ਢਿੱਲਾ ਸੰਗਲ, ਸੰਗਲ ਢਿੱਲਾ ਟਾਇਟ ਆ, ਇਹਨੂੰ ਇੱਧਰ ਨੂੰ ਕਰ ਮਾੜਾ ਚੱਕ, ਮਾੜਾ ਉੱਠ ਮਾੜਾ ਜਿਹਾ, ਇਹਨੂੰ ਇੱਧਰ ਨੂੰ ਕਰ ਲੈ ਮਾੜਾ ਜਿਹਾ।
ਨਹੀਂ, ਲੰਬੀਆਂ ਲੱਤਾਂ ਵਾਲਾ ਬਿਠਾਈਏ। ਲੰਬੀਆਂ ਲੱਤਾਂ ਵੀ ਹੈਗੀਆਂ ਸਾਡੇ ਕੋਲੇ।
ਉਹ ਸਾਡੇ ਕੋਲੇ ਸਾਰੀ ਅਵੇਲੇਬਲ ਨੇ।
ਛੋਟੀਆਂ ਲੱਤਾਂ ਵੀ ਹੈਗੀਆਂ, ਲੰਬੀਆਂ ਵੀ ਹੈਗੀਆਂ, ਮੋਟੀਆਂ ਵੀ ਹੈਗੀਆਂ।
ਚਲੋ ਬਈ, ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ, ਇਹ ਨਹੀਂ ਜਾਂਦਾ। ਉਹ ਲੈ ਵੀ ਇੱਕ ਸੌ ਪੱਚੀ ਸੀਸੀ ਪਲਸਰ,
ਆ ਭਰਵਾ ਕੇ ਵੱਡਾ ਵੱਡਾ ਮੋਟਰ ਚੱਕਰ ਹੀ ਨਹੀਂ ਘਮਾਉਂਦਾ ਹਨਾ।
ਇੱਕ ਸੌ ਪੱਚੀ ਸੀਸੀ ਪਲਸਰ।
ਚੱਕਰ ਦਾ ਬਣਦਾ ਹੀ ਮਿੱਤਰੋ, ਮਾੜੇ ਮੋਟੇ ਟੋਚਨ ਪਾ ਲਏ ਤੇ ਬਾਈ ਹੁਣੀ ਕਹਿੰਦੇ ਸਵੇਰੇ ਪਾਵਾਂਗੇ, ਸਵੇਰੇ ਕੱਢਾਂਗੇ ਕਰਦ।
ਉਹੀ
ਚਲੋ ਬਾਕੀ ਹੁਣ ਚੱਲਦੇ ਆਂ ਖਾਣੇ ਪੀਣੇ ਕੋਲ ਚੱਲ ਕੇ। ਇੱਧਰ ਚੈਨ ਲੈ ਗਈ ਸੀ ਮੋਟਰਸਾਈਕਲ ਦੀ ਤੇ ਹੁਣ ਚੱਲ ਬਾਈਆਂ ਦੇ ਘਰੇ ਆ ਗਏ ਸੀਗੇ ਤੇ ਮੋਟਰਸਾਈਕਲ ਲਾ ਦੇ ਆਪਣੇ।
ਆਹ ਲਾਉਣੀ ਆ।
ਹਾਂ, ਕਿੱਟ ਲਾ ਲਿਆ, ਚਾਬੀ ਵੀ ਕੱਢ ਲਈ।
ਲੈ ਰੇ ਨੌ
ਗੋਪੀ ਆ ਜਾ।